ਨਵ ਨਿਯੁਕਤ ਐਸਐਸਪੀ ਵਿਜੀਲੈਂਸ ਬਿਓਰੋ ਰੇਂਜ ਅੰਮ੍ਰਿਤਸਰ ਗੁਰਸੇਵਕ ਸਿੰਘ ਬਰਾੜ ਜੀ ਨੇ ਕੀਤੀ ਪ੍ਰੈਸ ਨਾਲ ਤਾਲਮੇਲ ਵਾਰਤਾ।
ਇੰਟਰੋਡਕਟਰੀ ਮੀਟਿੰਗ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਇੱਥੇ ਜੁਆਇਨ ਕੀਤਾ as SSP Vigilance Bureau Range Amritsar. My name is Gursewak Singh Brar ਜੀ। ਮੈਂ ਪਹਿਲਾਂ Joint Director Crime Vigilance Bureau Headquarters ਤੇ ਸੀਗਾ ਤੇ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਸਾਰੀ ਪਬਲਿਕ ਨਾਲ ਇੱਕ ਵਾਰੀ ਰੂਬਰੂ ਹੋਣਾ ਚਾਹੁੰਦਾ ਸੀ। ਅਸੀਂ ਆਲਰੇਡੀ ਸਾਡਾ ਜਿਹੜਾ ਏਜੰਡਾ ਤੁਹਾਨੂੰ ਪਤਾ ਹੈ ਕਿ ਐਂਟੀ ਕਰਪਸ਼ਨ ਸਾਡਾ ਜਿਹੜਾ ਡਰਾਈਵ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ, ਤੇ ਸਾਨੂੰ ਜਿਹੜੀਆਂ ਸਾਡੀਆਂ ਗਾਈਡਲਾਈਨਸ ਵੀ ਨੇ ਤੇ ਸਾਡਾ ਜਿਹੜਾ ਕੰਮ ਕਰਨ ਦਾ ਹੁਣ ਜਿਹੜਾ ਤਰੀਕਾ ਹੈਗਾ, ਉਹ totally zero tolerance towards corruption ਹੈ। ਕਿਸੇ ਵੀ ਤਰ੍ਹਾਂ ਦੀ ਅਸੀਂ ਜਿਹੜੀ ਹੈਗੀ ਕਰਪਸ਼ਨ ਉਹ ਦੀ ਕੋਈ ਸ਼ਿਕਾਇਤ ਆਉਂਦੀ ਹੋਵੇ ਤੇ ਤੁਰੰਤ ਐਕਸ਼ਨ ਲਵਾਂਗੇ। ਇੱਕ ਸੀਐਮ ਸਾਹਿਬ ਦਾ portal anti corruption action line ਦਾ, ਹੈਲਪਲਾਈਨ ਦਾ ਨੰਬਰ ਸਾਰੇ ਡਿਸਪਲੇਡ ਨੇ, ਉਹ ਤੁਸੀਂ ਦੇਖਿਆ ਹੋਣਾ, ਉੱਥੇ ਬੈਨਰਸ ਵਗੈਰਾ ਲੱਗੇ ਹੋਏ ਨੇ, ਫਲੈਕਸਿਸ ਲੱਗੇ ਨੇ ਇੱਥੇ, ਮੈਂ ਅੰਮ੍ਰਿਤਸਰ 'ਚ ਵੀ ਦੇਖਿਆ ਸੀਗਾ। ਤੇ ਸਪੈਸ਼ਲ ਹੈਲਪਲਾਈਨ ਨੰਬਰਸ ਨੇ, ਉਹ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਆਲਰੇਡੀ ਵੈਸੇ ਮੀਡੀਆ 'ਚ ਪਬਲਿਸ਼ ਨੇ, ਬਟ ਅਗੇਨ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਇੱਕ ਸਾਡਾ ਟੋਲ ਫ੍ਰੀ ਨੰਬਰ ਹੈਗਾ, ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਦਾ ਸਾਡਾ ਜਿਹੜਾ ਨੰਬਰ ਹੈਗਾ ਉਹ 95012 00200 ਨੰਬਰ ਜਿਹੜਾ ਡਿਸਪਲੇਡ ਹੈਗਾ ਬਾਹਰ, ਤੇ ਜਿਹੜਾ ਟੋਲ ਫ੍ਰੀ ਨੰਬਰ ਹੈਗਾ ਸਾਡਾ 1800 1800 1000। ਪਲੱਸ ਜਿਹੜਾ ਮੇਰਾ ਆਪਣਾ ਪਰਸਨਲ ਨੰਬਰ ਹੈਗਾ ਜੀ, ਅਫੀਸ਼ੀਅਲ ਨੰਬਰ ਮੇਰਾ ਜਿਹੜਾ ਮੋਬਾਈਲ ਨੰਬਰ, ਉਹ ਕਾਈਂਡਲੀ ਤੁਸੀਂ ਸਾਰੇ ਨੋਟ ਕਰ ਸਕਦੇ ਹੋ, ਤੇ ਉਹ ਹੈਗਾ 98157 00101, 98157 00101। ਤੇ ਮੈਂ ਤੁਹਾਡੇ ਸਾਰਿਆਂ ਨਾਲ ਹੀ ਸਾਰੇ ਆਮ ਪਬਲਿਕ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਤੁਸੀਂ ਕੋਈ ਵੀ ਜਿਹੜਾ ਹੈ, ਬੰਦ ਕਰ ਦਿਓ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਰਪਸ਼ਨ ਦੀ ਕੋਈ ਸ਼ਿਕਾਇਤ ਕਿਸੇ ਨੂੰ ਜਾਂ ਕਿਸੇ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਸਾਨੂੰ ਨਾਲ ਦੀ ਨਾਲ ਜਿਹੜਾ ਹੈਗਾ ਉਹਦੀ ਕੰਪਲੇਂਟ ਕਰ ਸਕਦੇ ਨੇ, ਇਨਫੋਰਮੇਸ਼ਨ ਦੇ ਸਕਦੇ ਆ। ਐਂਡ ਅਸੀਂ ਅਸ਼ੋਰ ਕਰਦੇ ਹਾਂ ਕਿ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਊਗੀ, ਉਹਦੇ 'ਤੇ ਅਸੀਂ ਇੰਸਟੈਂਟ ਐਕਸ਼ਨ ਲਵਾਂਗੇ ਤੇ ਉਹਤੇ ਪ੍ਰੋਪਰ ਕਾਰਵਾਈ ਹੋਊਗੀ।
ਸਰ, ਜਿਸ ਤਰੀਕੇ ਨਾਲ ਕਾਰਵਾਈ ਕਰਨ ਦੀ ਤੁਸੀਂ ਕਹਿੰਦੇ ਵੀ ਕਾਰਵਾਈ ਕੀਤੀ ਜਾਏਗੀ, ਤੇ ਆਮ ਬੰਦਾ ਜੇਕਰ ਕੋਈ ਇਨਫੋਰਮੇਸ਼ਨ ਦੇਣਾ ਚਾਹਵੇ, ਕੀ ਉਹਨਾਂ ਨੂੰ ਪਹਿਲੇ ਇਹ ਕਿਹਾ ਜਾਏਗਾ ਕਿ ਵੀ ਪਹਿਲੇ ਕੰਪਲੇਂਟ ਦਿਓ, ਤੁਹਾਡੇ ਥਰੂ ਅਸੀਂ ਕਰਾਂਗੇ, ਤੇ ਫਿਰ ਤੇ ਅਗਲਾ ਕੋਈ ਵੀ ਨਹੀਂ ਸਾਹਮਣੇ ਆਏਗਾ। ਜੇ ਉਹਨੂੰ ਡਰ ਹੋਏਗਾ ਕਿ ਜੇ ਮੈਂ ਕੰਪਲੇਂਟ ਦੇਵਾਂਗਾ ਤੇ ਮੇਰੀ ਦੁਸ਼ਮਣੀ ਪੈ ਜਾਏਗੀ, ਉਹ ਸਿਰਫ ਇਨਫੋਰਮੇਸ਼ਨ ਦੇ ਪਾਏਗਾ ਤੁਹਾਨੂੰ?
ਨਹੀਂ ਜੀ, ਉਹ ਇਨਫੋਰਮੇਸ਼ਨ ਤੇ ਵੀ ਅਸੀਂ ਅਨੋਨਿਮਸ 'ਚ ਬਹੁਤ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਦੇ ਤੇ ਵੀ ਕਾਰਵਾਈ ਕਰਦੇ ਹਾਂ। ਜਿੱਥੇ ਕੋਈ ਜਿਹੜਾ ਕੰਪਲੇਨੈਂਟ ਆ, ਉਹ ਆਪਣੀ ਆਇਡੈਂਟੀਟੀ ਨੂੰ ਗੁਪਤ ਰੱਖਣਾ ਚਾਹੁੰਦਾ ਤੇ ਅਸੀਂ ਉਹਨੂੰ ਵੀ ਉਸ ਤਰੀਕੇ ਨਾਲ ਕਰਾਂਗੇ।
ਪਰ ਕਾਰਵਾਈ ਉਹਦੇ ਤੇ ਅਮਲ ਤੇ ਲਿਆਂਦੀ ਨਹੀਂ ਜਾਂਦੀ। ਮੈਂ ਇੱਕ ਵਾਰੀ ਦੇਵਦਰ ਜੀ ਬੈਠੇ ਆ, ਉਹਨਾਂ ਨੂੰ ਮੈਂ ਮੈਸੇਜ ਵੀ ਭੇਜਿਆ ਹੋਇਆ ਵਾ, ਵੀਡੀਓ ਵੀ ਭੇਜੀਆਂ ਜਿਹਦੇ ਕਰਪਸ਼ਨ ਹੁੰਦੀ ਪਈ ਆ।
ਕੋਈ ਗੱਲ ਨਹੀਂ ਜੀ, ਹੁਣ ਤੁਸੀਂ ਆਈ ਪ੍ਰੋਮਿਸ, ਮੈਂ ਇਹੀ ਗੱਲ ਇਸੇ ਲਈ ਤੁਹਾਡੇ ਨਾਲ ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਮੈਂ ਪਹਿਲਾਂ ਹੀ ਵਰਡ ਯੂਜ਼ ਕੀਤਾ ਕਿ ਆਈ ਅਸ਼ੋਰ you ਕਿ ਜਿਹੜਾ ਹੈਗਾ ਉਹ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਿਹੜੇ ਤੁਸੀਂ ਕੇਸ ਦਰਜ ਕਰਦੇ, ਚਾਹੇ ਰੈਵਨਿਊ ਡਿਪਾਰਟਮੈਂਟ ਚੋਂ ਕਿਸੇ ਨੂੰ ਅਰੈਸਟ ਕੀਤਾ ਜਾਂ ਵੱਖ-ਵੱਖ ਡਿਪਾਰਟਮੈਂਟਾਂ 'ਚ ਤੁਸੀਂ ਕੇਸ ਕਰ ਲਿਆ, ਰਿਸ਼ਵਤ ਲੈ ਕੇ ਫੜ ਲਿਆ, ਰੋਜ਼ ਪ੍ਰੈਸ ਨੋਟ ਵੀ ਆਉਂਦਾ ਹੈ। ਗੱਲ ਉੱਥੇ ਅੜਦੀ ਜਦੋਂ ਤੁਹਾਨੂੰ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੁੰਦਾ, ਉਹ ਪਰਮਿਸ਼ਨ ਨਹੀਂ ਦਿੰਦਾ ਟ੍ਰਾਇਲ ਨੂੰ ਅੱਗੇ ਵਧਾਉਣ ਲਈ। ਇਸ ਤਰ੍ਹਾਂ ਦੇ ਕਾਫੀ ਕੇਸ ਨੇ, ਬਿਜਲੀ ਬੋਰਡ ਦੇ ਵਿੱਚ ਵੀ ਨੇ ਜਾਂ ਪਾਲਿਸੀ ਮੈਟਰ।
ਉਹ that is a policy matter ਜੀ, ਆਲਰੇਡੀ ਟੇਕਨ ਅਪ।
ਮੈਂ ਦੱਸਦਾ ਸਰ, ਤੁਹਾਨੂੰ ਨਹੀਂ ਲੱਗਦਾ ਸਰ ਕਿ ਇਹ ਤੁਹਾਡੀ ਮਿਹਨਤ ਕਿਤੇ ਨਾ ਕਿਤੇ ਫਿਰ ਜ਼ਾਇਆ ਹੋ ਜਾਂਦੀ ਹੈ?
ਨਹੀਂ, ਉਹ already taken up with the senior, ਜਿਹੜਾ ਸਾਡਾ ਵਿਜੀਲੈਂਸ ਬਿਊਰੋ ਦੇ ਉੱਪਰ ਵਿਜੀਲੈਂਸ ਡਿਪਾਰਟਮੈਂਟ ਜਿਸ ਤਰ੍ਹਾਂ ਹੈਗਾ ਜੀ, ਉਹਨਾਂ ਨੇ ਮੈਟਰ ਆਲਰੇਡੀ ਟੇਕ ਅਪ ਕਰਕੇ ਹਾਈਐਸਟ ਲੈਵਲ 'ਤੇ ਮੈਟਰ ਟੇਕ ਅਪ ਕੀਤਾ ਗਿਆ ਕਿ ਜਿਹੜਾ ਹੈਗਾ ਸਾਨੂੰ ਪ੍ਰਾਇਰ ਅਪਰੂਵਲ ਅਤੇ ਜਿਹੜੀ ਹੈਗੀ ਆ ਪ੍ਰੋਸੀਕਿਊਸ਼ਨ ਸੈਂਕਸ਼ਨ, ਦੋ ਚੀਜ਼ਾਂ ਹੁੰਦੀਆਂ ਨੇ।
ਸਾਨੂੰ ਡਾਟਾ ਦੇ ਸਕਦੇ ਸਰ, ਕਿੰਨਿਆਂ 'ਚ ਪਰਮਿਸ਼ਨ ਮਿਲੀ ਔਰ ਕਿੰਨਿਆਂ 'ਚ ਨਹੀਂ ਮਿਲੀ?
ਇੱਕ ਹੁੰਦੀ ਆ ਪ੍ਰਾਇਰ ਆ ਬੰਦ ਕਰ ਦਿਓ ਯਾਰ, ਬੰਦ ਕਰ ਦਿਓ।
ਸਾਨੂੰ ਇਸ ਤਰ੍ਹਾਂ ਦਾ ਡਾਟਾ ਮਿਲ ਸਕਦਾ ਕਿ ਕਿੰਨਿਆਂ ਦੇ ਵਿੱਚ ਸਰ ਤੁਹਾਨੂੰ ਪਰਮਿਸ਼ਨ ਜੀ?
ਹਾਂਜੀ, ਸਾਰਾ ਡਾਟਾ ਪ੍ਰੋਵਾਈਡ ਕਰਾ ਦਿਆਂਗੇ ਜੀ।
ਠੀਕ ਹੈ ਸਰ, ਸਾਨੂੰ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਉਹਦੇ ਨਾਲ ਪਤਾ ਲੱਗ ਜਾਂਦਾ ਜੀ।
ਹਾਂ, ਸਾਰਾ ਡਾਟਾ ਪ੍ਰੋਵਾਈਡ ਕਰਾ ਦਿਆਂਗੇ। ਹਾਂਜੀ, ਦੇ ਦਾਂਗੇ ਤੁਹਾਨੂੰ
ਬਰਾੜ ਸਾਹਿਬ, ਇੰਪਰੂਵਮੈਂਟ ਟਰਸਟ ਦੇ ਵਿੱਚ ਇੱਕ ਵੱਡਾ ਘੁਟਾਲਾ ਹੋਇਆ, ਤੁਸੀਂ ਇੱਕ ਬੰਦਾ ਫੜਿਆ ਵੀ ਇਸ ਵੇਲੇ ਜੁਡੀਸ਼ੀਅਲ ਉਹਦੇ ਚ ਅੱਗੇ ਕੀ ਨਿਕਲਿਆ ਜੀ?
ਜੀ।
ਕਈ ਵਾਰੀ ਸਰ ਮੈਂ ਤੁਹਾਨੂੰ ਵੀ ਮੈਸੇਜ ਪਾਉਣਾ, ਬਟ ਤੁਹਾਡਾ ਸੌਰੀ ਟੂ ਸੇ ਕਿ ਰਿਪਲਾਈ ਨਹੀਂ ਆਉਂਦਾ ਜੀ ਕਈ ਵਾਰੀ ਨਾ ਫਿਰ ਉਹ ਸਾਰੀ
ਮੈਂ ਇਸੇ ਲਈ ਐਕਚੁਅਲੀ ਮੈਂ ਕਿਸੇ ਨੂੰ ਹਜੇ ਤੁਹਾਡੇ ਸਾਰਿਆਂ ਚੋਂ, ਸੌਰੀ ਟੂ ਸੇ, ਮੈਂ ਵੀ ਕਹਿੰਦਾ ਜੀ ਕਿ ਮੈਂ ਜਾਣਦਾ ਨਹੀਂ ਸੀਗਾ, ਹੁਣ ਸਾਰਿਆਂ ਨਾਲ ਮੈਂ ਰੂਬਰੂ ਹੋ ਗਿਆ ਤੁਹਾਡੇ ਸਾਰਿਆਂ ਦੇ।
ਨਹੀਂ, ਮੈਂ ਸਰ ਆਇਡੈਂਟੀਟੀ ਸਰ ਨਾਲ ਭੇਜੀ ਦੀ, ਜਦੋਂ ਮੈਸੇਜ ਕਰੀਦਾ ਦੱਸੀ ਜਾ ਐਮ ਸੋ ਸੋ।
ਨਹੀਂ ਜੀ, ਮੈਂ ਤੁਹਾਡਾ ਹੁਣ ਫੀਡ ਕਰ ਲਾਂਗਾ ਸਾਰਿਆਂ ਦਾ ਨੰਬਰ, ਤੁਹਾਡੇ ਸਾਰਿਆਂ ਨਾਲ ਅਸੀਂ ਇਨ ਟੱਚ ਰਵਾਂਗੇ। ਬਾਕੀ ਸਾਡੀ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਇਸ ਤਰ੍ਹਾਂ ਦਾ ਤਰੀਕਾ ਹੈ ਕਿ ਸਾਡੀ ਜਿਹੜੀ ਮੀਡੀਆ ਨਾਲ ਕਮਿਊਨੀਕੇਸ਼ਨ ਆ, ਉਹ ਸਾਰੀ ਥੋੜ੍ਹੀ ਸੈਂਟਰਲਾਈਜ਼ਡ ਹੈ। ਉਹ ਸਾਡੇ ਹੈੱਡਕੁਆਟਰਸ ਤੋਂ ਸਾਰੇ ਮੀਡੀਆ ਦੇ ਨਾਲ ਜਿੰਨੀ ਵੀ ਹੁੰਦੀ ਹੈ, ਬਟ ਅਸੀਂ ਲੋਕਲ ਲੈਵਲ 'ਤੇ ਵੀ ਹੁਣ ਪ੍ਰੋਪਰਲੀ ਇੰਟਰੈਕਟ ਕਰਾਂਗੇ ਤੁਹਾਨੂੰ ਦੁਬਾਰਾ।
ਨਹੀਂ ਸਰ, ਕਈ ਵਾਰੀ ਕੀ ਹੁੰਦਾ ਨਾ, ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਬਟ ਸਿਰਫ ਅਸੀਂ ਉਹਦੀ ਪੁਸ਼ਟੀ ਕਰਨੀ ਹੁੰਦੀ ਹੈ। ਕਈ ਵਾਰੀ ਕੀ ਹੁੰਦਾ ਵੀ ਤੁਹਾਡੇ ਲੈਵਲ ਤੇ ਜੇ ਸਾਨੂੰ ਕੋਈ ਵੀ ਦੱਸ ਦੇਣਾ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ, ਤੇ ਉਹ ਕਮਿਊਨੀਕੇਟ ਜਿਹੜੀ ਹੁੰਦੀ ਨਾ ਲੋਕਾਂ ਤੱਕ ਗੱਲ ਜਿਹੜੀ ਨਾ ਇੱਕ ਲੋਕਾਂ ਤੱਕ ਕਮਿਊਨੀਕੇਟ ਠੀਕ ਹੋਣਾ ਚਾਹੀਦਾ ਹੈ।
ਇੱਕ ਤਾਂ ਸਹੀ ਨਿਊਜ਼ ਵੀ ਜਾਂਦੀ ਆ ਤੇ ਪਤਾ ਵੀ ਲੱਗ ਜਾਂਦਾ।
ਹੋਏਗਾ ਜੀ, ਇਸ ਤਰ੍ਹਾਂ ਹੀ ਹੋਏ
ਬਰਾੜ ਸਾਹਿਬ, ਦੇਖੋ, ਸਾਡਾ ਵੀ ਮਕਸਦ ਹੈ ਵੀ ਲੋਕਾਂ ਤੱਕ, ਤੁਸੀਂ ਮਿਹਨਤ ਕੀਤਾ, ਬੰਦਾ ਫੜਿਆ, ਉਹਦੀ ਕੀ ਹੈ, ਸਾਡੇ ਕੋਲ ਇਨਫੋਰਮੇਸ਼ਨ ਤਾਂ ਆ ਜਾਂਦੀ ਵੀ ਕਈ ਵਾਰੀ ਉਹਦੀ ਥੋੜ੍ਹੀ ਜਿਹੀ ਇਨਫੋਰਮੇਸ਼ਨ ਸਾਨੂੰ ਹੋਰ ਤਹਿ ਤੱਕ ਜਾਣਾ ਹੁੰਦਾ, ਉਹਦੀ ਸਾਨੂੰ ਪ੍ਰੋਵਾਈਡ ਕਰਾ ਦਿਆ ਕਰੋ।
ਕਰਾ ਦਾਂਗੇ ਜੀ, ਡੈਫੀਨੇਟਲੀ ਕਰਾਵਾਂਗੇ।
ਬਰਾੜ ਸਾਹਿਬ, ਇੱਕ ਜਿਵੇਂ ਕੰਮ ਵਿਜੀਲੈਂਸ ਦਾ ਪਿਛਲੇ ਸਮੇਂ, ਪਿਛਲੇ 1-1.5 ਸਾਲ ਤੋਂ ਕਾਫੀ ਵਧਿਆ, ਆਫੀਸਰ ਸਾਹਿਬਾਨ ਜਾਂ ਤੁਹਾਡੀ ਵੀ ਸਟਾਫ ਦੀ ਵੀ ਗਿਣਤੀ ਵਿਜੀਲੈਂਸ ਦੀ ਵਧੀ ਹੈ ਜੀ?
ਹਾਂਜੀ, ਡੈਫੀਨੇਟਲੀ ਸਾਡਾ ਰਿਸੋਰਸਿਸ ਵੀ ਹੈਗੇ ਨੇ, ਮੈਨ ਪਾਵਰ ਵੀ ਹੈਗੀ ਸਾਡੇ।
ਅੰਮ੍ਰਿਤਸਰ ਰੇਂਜ ਕਿਹਨੂੰ ਕਿਹਨੂੰ ਕਵਰ ਕਰਦੀ ਹੈ ਜੀ?
ਅੰਮ੍ਰਿਤਸਰ ਇਹ ਟੋਟਲ ਮਾਝਾ ਕਵਰ ਕਰਦੀ ਹੈ ਜੀ। ਚਾਰ ਰੈਵਨਿਊ ਡਿਸਟ੍ਰਿਕਟਸ ਨੇ ਇਹਦੇ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਐਂਡ ਤਰਨਤਾਰਨ ਜੀ। ਟੋਟਲ ਚਾਰ ਰੈਵਨਿਊ ਡਿਸਟ੍ਰਿਕਟਸ ਨੂੰ ਕਵਰ ਕਰਦੀ ਹੈ ਅੰਮ੍ਰਿਤਸਰ ਰੇਂਜ।
ਬਰਾੜ ਸਾਹਿਬ, ਇੱਕ ਇਸ ਤਰ੍ਹਾਂ ਦੀ ਸਾਨੂੰ ਕੋਈ ਲਿਸਟ ਪ੍ਰੋਵਾਈਡ ਕਰਾ ਦਿਓ ਕਿ ਵੀ ਪਿਛਲੇ ਇੱਕ ਸਾਲ ਜਾਂ ਦੋ, ਜਦੋਂ ਦੀ ਮਾਨ ਸਰਕਾਰ ਹੈਗੀ ਹੈ, ਵੀ ਅੰਮ੍ਰਿਤਸਰ ਵਿਜੀਲੈਂਸ ਨੇ ਕਿੰਨੇ ਕਿੰਨੇ ਕੇਸ ਟਰੈਪ ਕੀਤੇ ਤੇ ਕਿੰਨੀਆਂ ਐਸੀ ਚੀਜ਼ਾਂ ਹੈਗੀਆਂ, ਜਿਵੇਂ ਗਗਨ ਹੋਣਾਂ ਨੇ ਕਿਹਾ ਵੀ ਜਿਹਨੇ ਪਰਮਿਸ਼ਨ ਨਹੀਂ ਮਿਲ ਰਹੀ ਤੇ ਜਿਹੜੇ ਬੰਦੇ ਛੁੱਟ ਗਏ, ਸਮਟਾਈਮਸ ਇਹ ਹੁੰਦਾ ਕਿ ਲੈਕ ਆਫ ਐਵੀਡੈਂਸ ਹੁੰਦਾ ਹੈ ਜਾਂ ਕੁਝ ਰਹਿ ਜਾਂਦਾ ਹੈ ਉਹ।
ਜਿੰਨੀ ਵੀ ਅਸੀਂ ਵੱਧ ਤੋਂ ਵੱਧ ਤੁਹਾਡੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹਾਂ ਜੀ, ਕਰਾਂਗੇ ਜ਼ਰੂਰ।
ਨਹੀਂ ਸਰ, ਡਾਟਾ ਚਾਹੀਦਾ ਸਰ 2 ਸਾਲ।
ਹਾਂਜੀ, ਡਾਟਾ ਜਿੰਨਾ ਵੀ ਸਾਨੂੰ, ਜਿੰਨਾ ਅਸੀਂ ਤੁਹਾਨੂੰ ਕਰ ਸਕਦੇ ਹਾਂ, ਠੀਕ ਹੈ ਨਾ, ਜਿਹੜਾ ਅਸੀਂ ਵਿਦਇਨ ਸਾਡੇ ਉਹ ਹੈਗਾ।
ਕਿੰਨੇ ਕੇਸ ਦਾ
ਨਹੀਂ, ਤੁਹਾਡੇ ਪ੍ਰੀਵਿਊ 'ਚ ਹੁੰਦਾ ਜੀ।
ਹਾਂਜੀ, ਉਹ ਕਰ ਦਿਆਂਗੇ ਜੀ, ਕਰ ਦਿਆਂਗੇ, ਨੋ ਪ੍ਰੋਬਲਮ।
ਅਸੀਂ ਕੋਈ ਵੀ ਗੱਲ ਉਹ ਨਹੀਂ ਪੁੱਛਾਂਗੇ ਜਿਹੜੀ ਤੁਹਾਡੇ ਪ੍ਰੀਵਿਊ 'ਚ ਨਹੀਂ ਹੈ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਪੋਲੀਟੀਕਲ ਕੇਸ ਦਾ ਸਰ ਕੀ ਸਟੇਟਸ ਹੈ? ਕਾਫੀ ਪੋਲੀਟੀਕਲ ਵੀ ਸੋਨੀ ਸਾਹਿਬ ਦੇ ਖਿਲਾਫ ਵੀ ਕਾਰਵਾਈ ਚੱਲੀ ਸੀ, ਇੰਪਰੂਵਮੈਂਟ ਦੇ ਚੇਅਰਮੈਨ ਸਾਹਿਬ ਵੀ ਸੀਗੇ, ਹੋਰ ਵੀ ਸੀਗੇ। ਇਹ ਕੇਸ ਸਟੇਟਸ ਦੇ ਵਿੱਚ ਨੇ ਕੇਸ, ਜੇ ਦੱਸ ਸਕੋ ਤੇ।
ਅੰਡਰ ਇਨਵੈਸਟੀਗੇਸ਼ਨ ਹੈ ਜੀ, ਸਾਰੇ ਅੰਡਰ ਇਨਵੈਸਟੀਗੇਸ਼ਨ, ਜੇਰ ਤਫਤੀਸ਼ ਚੱਲ ਰਹੀ, ਤਫਤੀਸ਼ ਚੱਲ ਰਹੀ ਉਹਨਾਂ 'ਚ।
ਨਹੀਂ, ਟ੍ਰਾਇਲ ਤੇ ਚਲੇ ਗਏ?
ਬਾਕੀ ਡਿਟੇਲਸ ਦੇ ਵਿੱਚ ਮੈਂ ਹਜੇ ਗਿਆ ਨਹੀਂ ਗਾ ਜੀ, ਮੈਂ ਹਜੇ ਆਪਣੇ ਆਫਿਸਰਸ ਨਾਲ ਮੀਟਿੰਗ ਕਰਨੀ ਹੈ, ਗੁਰਦਾਸਪੁਰ ਸਾਰਿਆਂ ਨਾਲ ਮੀਟਿੰਗ ਕਰਨੀ ਹੈ। ਮੈਂ ਡਿਟੇਲ ਦੇ ਵਿੱਚ ਹਜੇ ਗਿਆ ਨਹੀਂ ਹੈ ਕੇਸਿਸ ਦੇ, ਬਟ ਸਾਰੇ ਹੀ ਕੇਸ ਅੰਡਰ ਇਨਵੈਸਟੀਗੇਸ਼ਨ
ਬਰਾੜ ਸਾਹਿਬ, ਇੱਕ ਤੁਸੀਂ ਤੁਹਾਡੀ ਟੀਮ ਉੱਥੇ ਇੰਪਰੂਵਮੈਂਟ ਟਰਸਟ
ਮੈਂ ਹੁਣ ਤੱਕ ਦਾ ਬਰੀਫ ਕਰ ਦਿਓ,
ਹੈ ਨੀ।
ਆਫਿਸ,
ਹੁਣ ਤੱਕ ਦਾ ਬਰੀਫ ਕਰ ਦਿਓ ਮੀਡੀਆ ਨੂੰ ਜਿਹੜਾ ਵੀ ਦਾ।
ਹਾਂ, ਜਿੰਨਾ ਵੀ ਸਰ ਜੇ ਕਰ ਸਕੋ ਤੇ।
ਹਾਂ, ਉਹਦੇ ਵਿੱਚ ਅਸੀਂ ਜਿਹੜਾ ਹੈਗਾ 2023 ਦੇ ਵਿੱਚ ਟੋਟਲ 44 ਕੀਤੇ ਅਰੈਸਟ।
ਹਾਂਜੀ ਸਰ, 40।
ਹਾਂ, 44 ਜਿਹੜੇ ਬੰਦੇ ਜੀ ਅਰੈਸਟ ਕੀਤੇ ਵਿਜੀਲੈਂਸ ਬਿਊਰੋ ਨੇ, ਤੇ 2024 ਦੇ ਵਿੱਚ ਜਿਹੜੇ ਹੁਣ ਤੱਕ ਕਿੰਨੇ ਕੀਤੇ ਜੀ?
2024 ਚ 12 ਬੰਦੇ।
12 ਬੰਦੇ ਅਰੈਸਟ ਕੀਤੇ ਜੀ।
ਬਰਾੜ ਸਾਹਿਬ, ਤੁਹਾਡੀ ਟੀਮ ਇੰਪਰੂਵਮੈਂਟ ਆਫਿਸ ਵੀ ਗਈ ਸੀਗੀ। ਬਹੁਤ ਸਾਰੇ ਕੇਸ ਹੈ, ਜਿਵੇਂ ਇੱਕੋ ਵਿਸ਼ਾਲ ਅਕਾਊਂਟੈਂਟ ਫੜਿਆ ਗਿਆ, ਉਹ ਮੈਡਮ ਜੀ ਦਾ ਨਾਮ ਵਾਰ-ਵਾਰ ਜ਼ਿਕਰ ਆ ਰਿਹਾ ਵੀਡੀਓ ਦੇ ਵਿੱਚ। ਡੀਜੀਪੀ ਸਾਹਿਬ ਕੋਲ ਵੀ ਵੀਡੀਓ ਹੈਗੀ ਹੈ, ਸਾਡੇ ਕੋਲ ਵੀ ਹੈਗੀ ਹੈ। ਉਹ ਹਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਉਹ ਮੈਡਮ ਕੌਣ ਹੈ ਇੰਪਰੂਵਮੈਂਟ ਟਰਸਟ ਦੇ ਵਿੱਚ ਜਿਹੜੀ ਕਿ ਉਹ
ਮੈਂ ਜੇ ਉਹ ਮੈਂ ਦੇਖੀ ਨਹੀਂ ਜੀ ਵੀਡੀਓ, ਮੈਂ ਦੇਖ ਲੂੰਗਾ ਵੀਡੀਓ, ਮੈਂ ਦੇਖ ਲੂੰਗਾ, then I'll brief.
ਨਹੀਂ, ਮੈਂ ਦੇਖ ਲਓ ਸਰ ਮੈਂ।
ਮੈਂ ਉਹਦੀ ਆਪਾਂ ਸਪੈਸੀਫਿਕ ਬਰੀਫਿੰਗ ਕਰ ਲਾਂਗੇ ਜੀ ਬਾਅਦ 'ਚ ਉਸ ਕੇਸ ਦੀ ਜੀ। ਇਹ ਮੈਂ ਇੰਟਰੋਡਕਟਰੀ ਇੱਕ ਤੁਹਾਡੇ ਨਾਲ ਕਰਨੀ ਸੀ, ਪਲੇਠੀ ਮੀਟਿੰਗ ਹੈ ਆਪਣੀ, ਜਸਟ ਫॉर ਇੰਟਰੋਡਕਸ਼ਨ ਸੇਕ ਇੱਕ ਵਾਰੀ।
ਠੀਕ ਹੈ ਜੀ।
ਤੇ ਐਂਡ ਮੋਰ ਓਵਰ ਸਾਡੀ ਜਿਹੜੀ ਅਪੀਲ ਹੈਗੀ ਤੁਹਾਡੇ ਥਰੂ ਟੂ ਆਲ, ਉਹ ਇਹ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰੋ ਸਾਡੇ ਨਾਲ, ਤਾਂ ਕਿ ਆਪਾਂ ਸੁਸਾਇਟੀ ਦੇ ਵਿੱਚੋਂ ਜਿਹੜੀ ਕਰਪਸ਼ਨ ਦੀ ਮੈਨਸ ਹੈ ਇਹਨੂੰ ਖਤਮ ਕਰ ਸਕੀਏ।
ਵੀ ਇੱਕ ਆਮ ਬੰਦੇ ਵਾਸਤੇ ਕੁਐਸਚਨ ਆ ਵੀ ਜੇ ਫਰਜ਼ ਕਰੋ ਇੱਕ ਬੰਦੇ ਵਾਸਤੇ ਮੇਰੇ ਤੋਂ ਕੋਈ ਕਰਪਸ਼ਨ ਮੰਗਦਾ, ਮੈਂ ਕੀ ਅਪਰੋਚ ਕਰਨੀ, ਕਿੱਧਰ ਨੂੰ ਜਾਣਾ, ਮੈਂ ਕਿੱਥੇ ਕੰਪਲੇਂਟ ਦੇਣੀ ਹੈ?
ਉਹੀ ਤੁਹਾਨੂੰ ਦੱਸਦਾ ਜੀ, ਹੈਲਪਲਾਈਨ ਨੰਬਰਸ ਪਲੱਸ ਮੈਂ ਆਪਣਾ ਨੰਬਰ ਦੇਤਾ ਜੀ ਤੁਹਾਨੂੰ ਜੀ।
ਉਹਨਾਂ 'ਤੇ ਕਾਲ ਕਰ ਸਕਦਾ ਬੰਦਾ?
ਐਂਡ ਅਸੀਂ ਆਪਣੇ ਇੱਥੇ ਨੰਬਰ ਜਿਹੜੇ ਹੈਗੇ ਆ ਬੋਰਡ ਲਾ ਕੇ ਡਿਸਪਲੇ ਵੀ ਕਰ ਦਿਆਂਗੇ ਸਾਰਿਆਂ ਦੇ, ਸਾਡੇ ਸਾਰੇ ਸਟਾਫ ਦੇ ਨੰਬਰ, ਮਤਲਬ ਉਹ ਸਾਰੇ ਨੰਬਰਸ ਜਿਹੜੇ ਨੇ ਤੁਹਾਨੂੰ ਲਿਖ ਕੇ ਇੱਥੇ ਡਿਸਪਲੇ ਕਰ ਦਿਆਂਗੇ, ਵੱਖ-ਵੱਖ ਥਾਵਾਂ 'ਤੇ ਕਰਾਂਗੇ, ਤਾਂ ਕਿ ਉਹਦੇ 'ਤੇ ਜਿਹੜਾ ਹੈਗਾ ਆਮ ਬੰਦਾ ਉਹਨੂੰ ਜੇ ਕੋਈ ਇਨਫੋਰਮੇਸ਼ਨ ਦੇਣੀ ਚਾਹੁੰਦਾ ਤੇ ਉਹਨੂੰ ਇਹ ਦਿੱਕਤ ਨਾ ਆਵੇ ਕਿ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਇਨਫੋਰਮੇਸ਼ਨ ਦੇਣੀ ਕਿੱਥੇ ਹੈ ਜੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, thank you very much ਜੀ।